ਏਕਮ ਤੋਂ ਬਾਅਦ ਨਵਦੀਪ ਨੇ। Free posing. 120 ਕਰ ਦਿਓ। Stop. Next lifter Gaggi.
Start. Press.
Hold, sorry, no lift. 27.5 ਕਰ ਦਿਓ ਬਈ।
Press.
ਗਈ, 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 ਚੱਲ, ਚੱਲ, ਥੋੜਾ, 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 ਥੋੜਾ।
Break.
Good lift. ਬਾਰ ਲੋਡ 130 ਕਿਲੋ ਕਰ ਦਿਓ ਜੀ, ਲਿਫਟਰ ਨੇਮ ਸੰਨੀ। ਭਾਰ ਹੋ ਗਿਆ 1 ਕੁਇੰਟਲ 30 ਕਿਲੋ, ਜਿਸ ਨੂੰ ਤੀਸਰੀ ਅਤੇ ਆਪਣੀ ਆਖਰੀ ਵਾਰੀ ਵਿੱਚ ਲਿਫਟਰ ਨੇਮ ਸੰਨੀ ਚੁੱਕਣ ਦੀ ਕੋਸ਼ਿਸ਼ ਕਰਨਗੇ। ਇਸ ਤੋਂ ਬਾਅਦ ਨਾਲ ਗੁੱਡ ਲਿਫਟ। ਬਾਰ
ਜ਼ਹਿਰ ਜ਼ੋਰ ਸੀ ਇਹ।
Good lift. ਬਾਰ ਲੋਡ ਸੇਮ ਗੁਰਸੇਵਕ। ਚੱਲ ਵੀ ਸੇਵਕਾ। ਨੈਕਸਟ ਲਿਫਟਰ ਵਰਿੰਦਰ, ਆਪਣੇ ਆਪ ਨੂੰ ਰੈਡੀ ਰੱਖੇ। ਬਾਰ ਲੋਡ 40 ਕਿਲੋ ਕਰ ਦਿਓ ਜੀ।
Very good lift. Yes. Good lift. ਬਾਹਰ।
ਸਣੀ, ਆ ਜਾਓ, ਪਹਿਲਾਂ ਮੈਨੂੰ ਕਰ ਦਿਓ ਸੈੱਟ।
ਮੈਂ ਕਿੰਨੇ ਚਿਰ ਤੋਂ ਇਹ ਬੋਡੀ ਬਣਾ ਰਿਹਾ? ਮੈਂ 2.5-3 ਸਾਲ ਤੋਂ ਲੱਗ ਰਿਹਾ। ਕੰਪੀਟੀਸ਼ਨ ਪਹਿਲਾ ਅੱਜ ਕੰਪੀਟੀਸ਼ਨ।
ਇਹੀ ਹੈ ਜੀ, ਪਹਿਲੀ ਗੱਲ ਤਾਂ ਆਪਾਂ ਨੂੰ ਜੰਕ ਫੂਡ ਬਿਲਕੁਲ ਹੀ ਅਵੋਇਡ ਕਰਨਾ ਪੈਂਦਾ, ਜੰਕ ਫੂਡ ਬਿਲਕੁਲ ਹੀ ਅਵੋਇਡ ਕਰਨਾ।
ਬਹੁਤ ਇਵੈਂਟ ਦੇ ਚੀਫ ਗੈਸਟ ਮੁਕੇਸ਼ ਦੱਤਾ ਜੀ। ਟਰੋਫੀ ਤੋਂ ਥਰਡ ਵਾਲੀ ਮੁਕੇਸ਼।
ਭਾਜੀ, ਥੋੜਾ ਵਿਸਤਾਰ।
ਮੁਕੇਸ਼।
ਦੇਖਿਓ ਪਲੀਜ਼, ਦੇਖਿਓ। ਹੈਲੋ।
ਬੰਦੇ ਦਾ ਰੱਬ ਦੇ ਦਾ ਸੱਸ ਦਾ ਸੱਚੇ ਬੰਦੇ ਦਾ।
ਬੇਟਾ ਦੇਖੋ।
ਰਜਿੰਦਰ ਤਿਵਾੜੀ ਵੱਲੋਂ 52,000 ਰੁਪਏ ਜਿਹੜਾ ਸਾਡੇ ਟੂਰਨਾਮੈਂਟ ਵਾਸਤੇ।
ਸਰ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ ਜੀ, ਜਾਣਕਾਰੀ ਦਿਓ।
ਇਹ ਪ੍ਰੋਗਰਾਮ 19ਵਾਂ ਪੰਜਾਬ ਕਲਾਸਿਕ bodybuilding ਤੇ ਬੈਂਚ ਪ੍ਰੈਸ ਚੈਂਪੀਅਨਸ਼ਿਪ ਕਰਾ ਰਹੇ ਆ ਤੇ ਲਗਾਤਾਰ 19 ਸਾਲ ਤੋਂ ਹੀ ਵਰਿੰਦਰ ਸੂਰੀ ਕਰਾ ਰਿਹਾ। ਤੇ ਮੇਰਾ ਖਿਆਲ ਕਦੀ ਵੀ ਸਰਕਾਰ ਨੇ ਤਾਂ ਕਦੀ ਕੁਛ ਕੀਤਾ ਨਹੀਂ। ਆਪਣੇ ਤੌਰ ਤੇ ਇੱਕ ਕੰਪੀਟੀਸ਼ਨ 'ਚ ਘੱਟ ਤੋਂ ਘੱਟ ਨਹੀਂ 6-7 ਲੱਖ ਰੁਪਈਆ ਲੱਗਦਾ। ਇਹ ਆਪਣੇ ਆਸੇ-ਪਾਸੇ ਆਪਣੇ ਸੋਰਸਿਸ ਤੋਂ, ਆਪਣੀ ਪਾਕਟ ਚੋਂ ਕਰਕੇ ਤੇ ਇਹ ਕਰਾਉਂਦਾ। ਜੇ ਕੋਈ ਕਿਸੇ ਨੂੰ ਫਾਇਦਾ ਹੁੰਦਾ ਹੋਵੇ ਤੇ ਹਰ ਕੋਈ ਕੰਪੀਟੀਸ਼ਨ ਕਰਾਵੇ। ਇਹ ਸਿਰਫ ਇਹੀ ਇੱਕ ਪਰਸਨ ਆ ਪੂਰੇ ਪੰਜਾਬ ਚੋਂ, ਬਾਕੀ ਸਾਰੇ ਕਰਾਉਂਦੇ ਐਸੋਸੀਏਸ਼ਨ, ਪਰ ਵਰਿੰਦਰ ਸੂਰੀ ਹਰ ਸਾਲ ਕੰਪੀਟੀਸ਼ਨ ਕਰਾਉਣਾ, ਜਿਵੇਂ ਕੋਈ ਮੇਲਾ ਆਪਾਂ ਦੇਖਦੇ ਹਾਂ ਕਿਤੇ ਨਾ ਕਿਤੇ ਹੁੰਦਾ ਆ ਹਰ ਸਾਲ, ਉਸ ਤਰ੍ਹਾਂ ਇੱਕ ਕਿਸਮ ਦਾ ਮੇਲਾ ਹੀ ਹੈ ਜਿੱਥੇ ਸਾਰੇ ਹੀ ਇੱਕ ਕਿਸਮ ਦਾ ਪਲੇਅਰ ਨਹੀਂ ਹੈ, ਯੋਧੇ ਨੇ, ਜਿੱਥੇ ਸਾਰੇ ਯੋਧੇ ਆ ਆਪਣਾ ਇਕੱਠੇ ਹੁੰਦੇ ਆ, ਸਾਰਾ ਕੁਝ ਆਪਣਾ ਪ੍ਰਤਿਭਾ ਨੂੰ ਦਿਖਾਉਂਦੇ ਆ।
ਨੌਜਵਾਨਾਂ ਨੂੰ ਜਿਹੜੇ ਸਿਹਤ ਬਣਾਉਣ ਵਾਸਤੇ ਕਈ ਕੀ ਮੈਥਡ ਹੈਗਾ ਸਭ ਤੋਂ ਵਧੀਆ?
ਸਭ ਤੋਂ ਮੈਥਡ ਇੱਕੋ ਹੀ ਚੀਜ਼ ਆ ਕਿ ਸਲੋਲੀ ਚੱਲਣਾ। ਅੱਜ ਦੀ ਡੇਟ ਦੇ ਵਿੱਚ ਸਪਲੀਮੈਂਟੇਸ਼ਨ ਲੋਕੀ ਲੈਂਦੇ ਆ, ਪਰ ਅਸਲੀ ਜਿਹੜੇ ਹੁੰਦੇ ਆ ਨਾ, ਉਹ ਨਹੀਂ ਮਿਲਦੇ। ਕਈ ਜਿਸ ਤਰ੍ਹਾਂ ਹੁਣ ਕੋਚ ਆ, ਵਰਿੰਦਰ ਆ, ਦੂਜੇ ਆ, ਇਹਨਾਂ ਦੀ ਦੇਖ ਰੇਖ ਦੇ ਹੀ ਅੰਡਰ ਸਪਲੀਮੈਂਟੇਸ਼ਨ ਹੋਣੀ ਚਾਹੀਦੀ ਆ। ਆਮ ਤੌਰ ਤੇ ਬੱਚੇ ਆਲੇ ਖਾਲੇ ਜਿਮ 'ਚ ਜਾਂਦੇ ਆ ਤੇ ਨਾਲ ਹੀ ਸ਼ੁਰੂ ਕਰ ਦਿੰਦੇ ਆ, ਉਹ ਗਲਤ ਆ।
ਇੱਕ ਸਟੀਰੋਇਡ ਬਹੁਤ ਵਰਤਦੇ ਆ ਲੋਕ, ਉਹ ਕੀ ਕਹਿਣਾ ਚਾਹੋਗੇ ਸਟੀਰੋਇਡ
ਉਹ ਤਾਂ ਬਹੁਤ ਥੋੜਾ ਜਿਹਾ। ਹੁਣ ਆਪਣਾ ਸਾਡੀ ਉਮਰ 57 58 ਸਾਲ ਦੀ ਹੋ ਗਈ ਆ, ਆਪਾਂ ਹਾਲੇ ਤੱਕ ਸਾਨੂੰ ਨੌਕਰੀ ਇਸ ਚੀਜ਼ ਤੇ ਹੀ ਮਿਲੀ ਸੀ ਤੇ ਉਹ ਸਟੀਰੋਇਡਸ ਦਾ ਬਹੁਤ ਥੋੜਾ ਸਮੇਂ ਹੁੰਦਾ, 2 ਸਾਲ, ਉਸ ਤੋਂ ਬਾਅਦ ਖਤਮ।
ਇਹ ਸਿਹਤ ਬਣਾਉਣ ਨਾਲ ਕੀ ਫਿਊਚਰ ਹੈਗਾ ਬੱਚੇ ਦਾ ਅੱਜ?
ਬੱਚੇ ਦਾ ਸਿਹਤ ਬਣਾਉਣ ਦਾ ਫਿਊਚਰ ਇੱਕੋ ਚੀਜ਼ ਦੇ ਨਾਲ ਆ ਕਿ ਜਿਸ ਤਰ੍ਹਾਂ ਅੱਛੀ ਫੈਡਰੇਸ਼ਨਸ ਜਿਹੜੀਆਂ ਨਾ, ਵੈਲਿਡ ਫੈਡਰੇਸ਼ਨਸ ਦੇ ਥਰੂ ਖੇਲਣ ਤੇ ਉਸ ਲੈਵਲ ਦੇ ਬਣਨ ਤੇ ਉਹਨਾਂ ਨੂੰ ਨੌਕਰੀਆਂ ਮਿਲਦੀਆਂ। ਸਾਨੂੰ ਵੀ ਮਿਲੀ ਆ ਨੌਕਰੀ, ਇਹ 'ਚ ਕਿਹੜੀ ਗੱਲ ਹੈ?
ਸਰਕਾਰਾਂ ਨੂੰ ਕੀ ਮੈਸੇਜ ਹੈ?
ਸਰਕਾਰਾਂ ਨੂੰ ਮੈਸੇਜ ਇਹੀ ਆ ਕਿ ਜਿਹੜੇ ਆ ਪਲੇਅਰ ਆ ਨਾ, ਇਹਨਾਂ ਨੂੰ ਹਰ ਇੱਕ, ਜਿਸ ਤਰ੍ਹਾਂ ਹੁਣ ਆ ਫੈਡਰੇਸ਼ਨ ਆ, ਜਿਸ ਤਰ੍ਹਾਂ ਹੁਣ ਆਹ ਸੂਰੀ ਕਰਾ ਰਿਹਾ, ਇਹਨਾਂ ਦਾ ਪ੍ਰੋਪਰ ਤਰੀਕੇ ਦੇ ਨਾਲ ਇਹਨਾਂ ਨੂੰ ਹਰ ਇੱਕ ਜਿਹੜਾ ਸਪੋਰਟਸ ਦਾ ਹੁੰਦਾ ਆ ਆਪਣਾ ਜ਼ਿਲ੍ਹੇ ਦਾ, ਤਹਿਸੀਲ 'ਚ, ਉੱਥੇ ਇਹਨਾਂ ਦੀ ਲਿਸਟਾਂ ਜਾਣ, ਉੱਥੇ ਜਾ ਕੇ ਇਹ ਆਪਣਾ ਰਜਿਸਟਰਡ ਕਰਾਉਣ, ਉਹਨਾਂ ਦੇ ਜਿਹੜੇ ਪਲੇਅਰ ਹੋਣ ਉਹ ਕਰਨ। ਬਾਕੀ ਸਭ ਤੋਂ ਵੱਡੀ ਚੀਜ਼ ਜਿਹੜੀ ਸਾਡੀ ਮੀਡੀਆ ਹੈ, ਮੀਡੀਆ ਨੇ ਹੀ ਹੁਣ ਇੱਕ ਬੰਦੇ ਨੂੰ, ਹੁਣ ਇਹ ਤਾਂ ਵਿਚਾਰੇ ਕਰਕੇ ਚਲੇ ਗਏ, ਹੁਣ ਆਹ ਚੈਨਲ ਨੂੰ 10 ਲੱਖ ਲੋਕਾਂ ਨੇ ਵੇਖਣਾ, 5 ਲੱਖ ਲੋਕਾਂ ਨੇ ਵੇਖਣਾ, 5 ਲੱਖ ਬੰਦਿਆਂ ਦੇ ਵਿੱਚ ਇਹਨਾਂ ਦੀ ਹੋ ਗਈ ਇਹ ਆਪੀ। ਬਾਕੀ ਫਿਰ ਥੋੜਾ ਬਹੁਤਾ ਇਹਨਾਂ ਨੂੰ ਕੁਆਲੀਫਾਈਡ ਵੀ ਹੋਣਾ ਚਾਹੀਦਾ ਹੈ ਤਾਂ ਕਿ ਅੱਛੇ ਜਗ੍ਹਾ ਤੇ ਇਹ ਆਪਣਾ ਕਰਨ, ਥੋੜਾ ਅਪਲਾਈ ਕਰਨ, ਨਾਲ ਪੜ੍ਹਾਈ ਦੇ ਨਾਲ ਵੀ ਹੋਣ, ਤਦ ਹੀ ਮਿਲੂ।
ਦਰਬਾਰ ਜੀ, ਅੱਜ ਰੈਸਲਿੰਗ ਤੇ ਤੁਸੀਂ ਆਏ ਜੇ, ਕੀ ਕਹਿਣਾ ਚਾਹੋਗੇ?
ਕਹਿਣਾ ਚਾਹੂੰਗਾ ਸਰ ਜੀ, ਪੰਜਾਬ ਦੇ ਵਿੱਚ ਸਾਰੇ ਬੱਚਿਆਂ ਨੂੰ ਆਉਣਾ ਚਾਹੀਦਾ ਇਸ ਪ੍ਰੋਗਰਾਮ ਤੇ ਜੀ, ਤੇ ਬਹੁਤ ਵਧੀਆ ਮਤਲਬ ਲੱਗਿਆ ਸਾਨੂੰ ਸਰ ਜੀ ਇੱਥੇ ਆ ਕੇ। ਲੋਕਾਂ 'ਚ ਮੋਟੀਵੇਸ਼ਨ ਹੋ ਰਿਹਾ ਵੀ ਦੇਖਣ ਦੀ ਮਤਲਬ ਕਿ ਦੇਖਣ ਨੂੰ ਲੱਗ ਰਿਹਾ, ਸਾਨੂੰ ਬਹੁਤ ਹੀ ਵਧੀਆ ਖੁਸ਼ੀ ਹੋ ਰਹੀ ਹੈ ਸਰ।
ਤੁਸੀਂ ਕਿੱਥੋਂ ਆਏ?
ਗੋਨਿਆਣਾ ਮੰਡੀ ਤੋਂ ਸਰ, ਬਠਿੰਡਾ।
ਤੇ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਵੱਲੋਂ?
ਮੈਂ ਇਸ ਮੈਸੇਜ ਦਊਂਗਾ ਜੀ, ਹਰ ਇੱਕ ਬੱਚੇ ਨੂੰ ਵੱਧ ਤੋਂ ਵੱਧ ਮਾਪਿਆਂ ਵੱਲੋਂ ਵੀ ਹੋਣਾ ਚਾਹੀਦਾ ਘਰ ਦੇ ਵਿੱਚ ਜੀ ਵੀ ਬੱਚੇ ਨੂੰ ਸਿਹਤ ਵੱਲ ਪੱਖੋਂ ਧਿਆਨ ਦਿੱਤਾ ਜਾਵੇ।
ਜਿਹੜੇ ਇਹ ਸੰਸਥਾ ਚਲਾ ਰਹੇ ਆ, ਜਿਸ ਤਰ੍ਹਾਂ ਸੰਚਾਲਕ ਹੈਗੇ ਆ, ਉਹਨਾਂ ਨੂੰ ਸਰਕਾਰ ਵੱਲੋਂ ਮਾਲੀ ਸਹਾਇਤਾ ਨਹੀਂ ਦਿੱਤੀ ਜਾਂਦੀ ਔਰ ਇਹ ਆਪਣੇ ਲੈਵਲ ਤੇ ਕਰਾਉਂਦੇ ਪ੍ਰੋਗਰਾਮ, ਉਹਦੇ ਬਾਰੇ ਕੀ ਵਿਚਾਰ ਤੁਹਾਡਾ?
ਆਪਣੇ ਨਾਲ ਸਰਕਾਰਾਂ ਨੂੰ ਸਰ, ਹਰੇਕ ਸਰਕਾਰ ਨੂੰ ਚਾਹੀਦਾ ਹੀ ਹੈ ਮਤਲਬ ਕਿ ਵੀ ਇਹਨਾਂ ਨੂੰ ਵੱਧ ਤੋਂ ਵੱਧ ਸਹਿਯੋਗ ਦੇਣ, ਇਹਨਾਂ ਦੇ ਬੱਚੇ ਵਧੀਆ ਚੰਗੇ ਐਥਲੀਟ, ਆਪਣੇ ਜਿੰਮਰ, ਸਾਰੇ ਬੱਚੇ ਵਧੀਆ ਹੋ ਕੇ ਅੱਗੇ ਨੌਕਰੀਆਂ ਪ੍ਰਾਪਤ ਕਰਨ।
ਜਿਹੜਾ ਇਹਨਾਂ ਦਾ ਪ੍ਰੋਗਰਾਮ ਕਰਾ ਰਹੇ ਵਰਿੰਦਰ ਸੂਰੀ ਜੀ, ਇਹ ਤਾਂ ਨਹੀਂ ਕਿਸ ਤਰ੍ਹਾਂ ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹਨਾਂ ਬਾਰੇ ਬਹੁਤ ਵਧੀਆ ਕਹਿਣਾ ਚਾਹੂੰਗਾ ਸਰ ਜੀ, ਇਹਨਾਂ ਦਾ ਬਹੁਤ ਵੱਡਾ ਉਪਰਾਲਾ ਸਰ ਜੀ ਅੰਮ੍ਰਿਤਸਰ ਦੇ ਵਿੱਚ। ਇਹਨਾਂ ਨੂੰ ਵੱਧ ਤੋਂ ਵੱਧ ਮਤਲਬ ਕਿ ਸਹਿਯੋਗ ਦਿਆ ਕਰੋ ਜੀ, ਪਿੰਡ ਸ਼ਹਿਰ ਵਾਲੇ, ਹੋਰ ਸਰਕਾਰਾਂ ਵੱਲੋਂ ਵੀ ਸਹਿਯੋਗ ਮਿਲਣਾ ਚਾਹੀਦਾ ਸਰ ਜੀ ਇਹਨਾਂ ਨੂੰ। ਤੇ ਵੱਧ ਤੋਂ ਵੱਧ ਮੈਂ ਤਾਂ ਇਹੀ ਚਾਹੂੰਗਾ ਜੀ, ਇਹਨਾਂ ਦੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਹੋਣੀ ਚਾਹੀਦੀ।
ਸਰ, ਕਿੱਥੋਂ ਆਏ ਜੀ?
ਅਸੀਂ ਬਠਿੰਡਾ ਤੋਂ ਆਏ ਹਾਂ ਜੀ, ਗੋਨਿਆਣਾ ਮੰਡੀ ਤੋਂ।
ਸਰ, ਜਿਹੜਾ ਇਸ ਸਮਾਗਮ 'ਚ ਪਹੁੰਚੇ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਜੀ?
ਸਾਨੂੰ ਵੀ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਯੂਥ ਨੂੰ ਇੱਕ ਮੋਟੀਵੇਸ਼ਨ ਲਈ ਇਹ ਬਹੁਤ ਵਧੀਆ ਉਪਰਾਲਾ ਹੈਗਾ ਜਤਿੰਦਰ ਜੀ ਦਾ, ਜੋ ਕਿ ਇੱਥੇ ਕੀਤਾ ਗਿਆ ਹੈਗਾ ਅੰਮ੍ਰਿਤਸਰ ਦੇ ਵਿੱਚ। ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਸਾਨੂੰ। ਫਸਟ ਟਾਈਮ ਮੈਂ ਤਾਂ ਦੇਖਣ ਆਇਆ ਖੈਰ, ਤਾਂ ਬਹੁਤ ਵਧੀਆ ਲੱਗਿਆ ਦੇਖ ਕੇ ਇਹ।
ਹੋਰ ਕਿੱਥੋਂ ਕਿੱਥੋਂ ਖਿਡਾਰੀ ਆਏ
ਇੱਥੇ ਸਾਡੇ ਬਠਿੰਡੇ ਤੋਂ ਵੀ ਆਏ ਆ ਜੀ, ਜੈਤੋ ਤੋਂ ਵੀ ਆਏ ਆ, ਤਾਂ ਪੂਰੇ ਪੰਜਾਬ ਤੋਂ ਹੀ ਆ, ਲੁਧਿਆਣਾ, ਜਲੰਧਰ, ਹੋਰ ਸਾਰੀਆਂ ਸਾਈਡਾਂ ਤੋਂ ਹੀ ਆਏ ਹੋਏ ਆ ਇੱਥੇ।
ਪੰਜਾਬ ਦੇ ਵਿੱਚ ਨਸ਼ਾ ਕਾਫੀ ਹੋ ਗਿਆ ਵਾ, ਉਹ ਨੌਜਵਾਨ ਉਧਰ ਚੱਲ ਪਿਆ ਰੁਝਾਨ ਜਿਹੜਾ, ਉਹਨਾਂ ਨੂੰ ਕੀ ਕਹਿਣਾ ਦੇਖਣਾ ਚਾਹੁੰਦੇ ਜੀ?
ਜਿਹੜੇ ਨੌਜਵਾਨ ਦੂਸਰੇ ਪਾਸੇ ਚੱਲ ਪਏ, ਮੈਂ ਕਹਿਣਾ ਕਿ ਉਹਨਾਂ ਨੂੰ ਇਹੋ ਜਿਹੇ ਕੰਪੀਟੀਸ਼ਨਾਂ ਦੇ ਵਿੱਚ ਭਾਗ ਲੈਣਾ ਚਾਹੀਦਾ। ਇਹ ਚੀਜ਼ ਹੀ ਆ ਜਿਹੜੀ ਸਾਨੂੰ ਨਸ਼ੇ ਤੋਂ ਦੂਰ ਲਿਜਾ ਸਕਦੀ ਆ। ਹੋਰ ਕੋਈ ਵੀ ਕੋਈ ਯਤਨ ਕਰ ਲਏ, ਕਿਸੇ ਪਾਸਿਓਂ ਨਹੀਂ ਨਿਕਲ ਸਕਦੇ ਨਸ਼ੇ ਚੋਂ। ਜੇ ਨਿਕਲ ਸਕਦੇ ਆ ਤਾਂ ਇੱਧਰ ਆਪਣਾ ਦਿਮਾਗ ਲਾ ਕੇ ਨਿਕਲ ਸਕਦੇ ਆ ਨਸ਼ੇ।
ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਚਾਹਾਂਗੇ ਕਿ ਯੂਥ, ਸਾਰਾ ਯੂਥ ਇਸ ਪਾਸੇ ਨੂੰ ਆਵੇ, ਬਾਡੀ ਨੂੰ ਫਿਟਨੈਸ ਰੱਖਣ ਦੇ ਲਈ ਜੋ ਇਹਨਾਂ ਦੇ ਉਪਰਾਲੇ ਕੀਤੇ ਗਏ ਆ ਉਹਨਾਂ ਤੇ ਫੁੱਲ ਚੜਾਉਣ, ਵਧੀਆ ਕਰਨ, ਤਾਂ ਕਿ ਪੰਜਾਬ ਅੱਗੇ ਵੱਧ ਸਕੇ। ਜੇ ਯੂਥ ਵਧੀਆ ਤਾਂ ਤਾਂ ਹੀ ਪੰਜਾਬ ਵਧੀਆ, ਨਹੀਂ ਤਾਂ ਪੰਜਾਬ ਵੀ ਕੁਛ ਨਹੀਂ। ਜੇ ਯੂਥ ਹੀ ਨਸ਼ੇ ਤੇ ਹੋ ਗਿਆ, ਹੁਣ ਘਰ ਢਾਈ ਜਾਂਦੇ ਆ, ਹੋਰ ਕਰੀ ਜਾਂਦੇ ਆ, ਉਹ ਨਸ਼ੇ ਦੇ ਕਾਰਨ ਹੀ ਆ। ਤੇ ਜੇ ਇੱਧਰ ਹੋਵੇ ਤਾਂ ਕੁਛ ਪ੍ਰਾਪਤ ਵੀ ਕਰਨਗੇ, ਇਨਾਮ ਵੀ ਪ੍ਰਾਪਤ ਕਰਨਗੇ, ਬਾਡੀ ਵੀ ਬਣਾਉਣਗੇ, ਜੋ ਉਹਨਾਂ ਦੇ ਨਾਲ ਸਾਰੇ ਜੀਵਨ ਲਈ ਨਿਭਣੀ ਆ। ਤਾਂ ਮੈਨੂੰ ਲੱਗਦਾ ਵੀ ਨੌਜਵਾਨਾਂ ਨੂੰ ਇਸ ਪਾਸੇ ਲੱਗਣਾ ਚਾਹੀਦਾ, ਨਾ ਕਿ ਨਸ਼ੇ ਤੇ।
ਜਸਪ੍ਰੀਤ ਸਿੰਘ ਜੀ, ਅੱਜ ਕੱਲ੍ਹ ਨੌਜਵਾਨ ਸਰਕਾਰ ਵੱਲੋਂ ਕੋਈ ਖੁਰਾਕ ਨਹੀਂ ਮਾੜੀ ਦਿੱਤੀ ਜਾਂਦੀ, ਖੁਰਾਕਾਂ ਦੇਣੀਆਂ ਚਾਹੀਦੀਆਂ ਸਰਕਾਰ ਨੂੰ, ਕੋਈ ਸਪਲੀਮੈਂਟ ਦੇਣੀ ਚਾਹੀਦੀ, ਕੋਈ ਆਪਣੇ ਵਿਚਾਰ ਦੱਸੋ।
ਦੇਖੋ ਜੀ, ਜਿਹੜਾ ਇਹ bodybuilding ਵਾਲਾ ਫੀਲਡ ਆ, ਇਹਦੇ ਵਿੱਚ ਘਰ ਫੂਕ ਤਮਾਸ਼ਾ ਦੇਖਣ ਵਾਲੀ ਗੱਲ ਆ। ਬਹੁਤ ਜ਼ਿਆਦਾ ਖੁਰਾਕ ਦੀ ਲੋੜ ਆ, ਬਹੁਤ ਪੈਸਾ ਲੱਗਦਾ ਵੀ ਹਰੇਕ ਬੰਦਾ ਇਹਨੂੰ ਅਫੋਰਡ ਨਹੀਂ ਕਰ ਸਕਦਾਗਾ, ਤੇ ਸਰਕਾਰ ਨੂੰ ਜ਼ਰੂਰ ਮਦਦ ਕਰਨੀ ਚਾਹੀਦੀ ਆ ਵੀ ਇਹਦੇ ਵਿੱਚ ਜੇ ਆਪਾਂ ਨੌਜਵਾਨ, ਚੰਗੇ ਨੌਜਵਾਨ ਪੈਦਾ ਕਰਨੇ ਆ ਤੇ ਤਾਂ ਹੀ ਦੇਸ਼ ਦੀ ਤਰੱਕੀ ਹੋ ਸਕਦੀ ਹੈ।
ਠੀਕ ਹੈ। ਕਿੱਥੋਂ ਆਏ ਜੀ?
ਗੋਨਿਆਣਾ ਮੰਡੀ, ਜ਼ਿਲ੍ਹਾ ਬਠਿੰਡਾ।
ਸਰ, ਕਿਹੜੀ ਖੇਡ ਖੇਡਣ ਆਏ ਸੀ?
ਅਸੀਂ ਸਰ ਵੇਟ ਲਿਫਟਿੰਗ ਦੇ ਵਿੱਚ ਆਏ ਸੀ।
ਅੱਛਾ, ਕਿੰਨਾ weight ਚੁੱਕਿਆ?
55 ਕਿਲੋ ਜੀ।
ਤੇ ਕਿੰਨਾ ਦੇਰ ਹੋ ਗਿਆ ਤੁਹਾਨੂੰ ਚੁੱਕਦਿਆਂ weight?
ਮੈਨੂੰ 6 ਮਹੀਨੇ ਹੋ ਗਏ ਜੀ।
ਤੇ 6 ਮਹੀਨੇ ਵਿੱਚ ਤੁਸੀਂ ਕੀ ਰਾਈਜ਼ ਕੀਤਾ ਆਪਣੇ ਆਪ ਨੂੰ?
ਸਰ, ਜੋ weight ਮੇਰੇ ਤੋਂ ਪਹਿਲਾਂ 10 ਕਿਲੋ ਨਹੀਂ ਚੱਕਿਆ ਜਾਂਦਾ ਸੀਗਾ, ਹੁਣ 55 ਕਿਲੋ ਬੜੇ ਆਰਾਮ ਨਾਲ ਚੱਕ ਲਈ।
ਤੇ ਕੀ ਨੌਜਵਾਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਨਸ਼ੇ ਤੋਂ ਪਰਾਂ ਹਟ ਕੇ ਇਸ ਪਾਸੇ ਆਉਣ, ਸਪੋਰਟਸ ਵਾਲੇ ਪਾਸੇ ਆਉਣ। ਸਭ ਤੋਂ ਵਧੀਆ ਸਰੀਰ ਦੇ ਨਾਲ ਇਹੀ ਸਰੀਰ ਹੀ ਨਿਭਣਾ ਸਾਰੀ ਜ਼ਿੰਦਗੀ।
ਕੰਪੀਟੀਸ਼ਨ ਹੈ ਵਰਿੰਦਰ ਸੂਰੀ ਵੱਲੋਂ ਆਪਣੇ ਔਰ ਸਾਰੇ ਸਾਥੀਆਂ ਨਾਲ ਮਿਲ ਕੇ ਜਿਹੜਾ ਉਹਨੂੰ ਆ ਜਿਹੜਾ ਬੈਂਚ ਪ੍ਰੈਸ ਅਤੇ ਬਾਡੀ ਬਿਲਡਰ ਮੁਕਾਬਲੇ ਕਰਵਾਏ ਜਾ ਰਹੇ jandialaguru ਦੇ ਵਿੱਚ। ਮੈਂ ਸਮਝਦਾ ਵੀ ਇੱਕ ਬਹੁਤ ਵਧੀਆ ਨੌਜਵਾਨਾਂ ਨੂੰ ਸੇਧ ਹੈ ਕਿ ਜੋ ਹਰ ਇੱਕ ਨੌਜਵਾਨ ਕੋਈ ਜਿਹੜਾ ਵਾ ਨਸ਼ੇ ਵਿੱਚ ਪੈ ਜਾਂਦਾ, ਕੋਈ ਕਿਸੇ ਤਰ੍ਹਾਂ ਹੋ ਜਾਂਦਾ, ਇਹ ਜੋ ਨੌਜਵਾਨ ਖੇਡਾਂ ਵਿੱਚ ਲੱਗੇ ਆ, ਇਹ ਚਲੋ ਇੱਕ ਤੇ ਪੰਜਾਬ ਦਾ ਨਾਂ ਚਮਕਾਉਂਦੇ ਆ ਤੇ ਇੱਕ ਆਪਣੀ ਇਹਨਾਂ ਦੀ ਸਿਹਤ ਵੀ ਜਿਹੜੀ ਆ ਉਹ ਵਧੀਆ ਬਣੀ ਰਹਿੰਦੀ ਹੈ।
ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਮੈਸੇਜ ਨੌਜਵਾਨਾਂ ਨੂੰ ਇਹੋ ਹੀ ਹੈ ਜੀ, ਚਲੋ ਹੁਣ ਜਿਹੜੀ ਆ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਅਗਵਾਈ ਵਿੱਚ ਸਰਕਾਰ ਵੀ ਜਿਹੜੀ ਹੈ ਉਹ ਇੱਕ ਬਹੁਤ ਵੱਡਾ ਨਸ਼ਿਆਂ ਦੇ ਵਿਰੁੱਧ ਜਿਹੜਾ ਐਕਸ਼ਨ ਲੈ ਰਹੀ ਆ। ਤੇ ਮੈਂ ਚਲੋ ਵਰਿੰਦਰ ਸੂਰੀ ਦਾ ਵੀ ਮੈਂ ਸਮਝਦਾ ਵੀ ਇੱਕ ਬਹੁਤ ਵੱਡਾ ਇਹ ਸਿਸਟਮ ਹੈ ਵੀ ਜਿਹੜੇ ਹਰ ਸਾਲ ਦੀ ਤਰ੍ਹਾਂ ਇਹ ਮੁਕਾਬਲੇ ਕਰਾਉਂਦੇ ਆ। ਇਹ ਇੱਕ ਮੈਂ ਸਮਝਦਾ ਬਹੁਤ ਵਧੀਆ ਸੁਨੇਹਾ ਵਾ ਪੰਜਾਬ ਵਾਸੀਆਂ ਨੂੰ, jandialaguru ਵਾਸੀਆਂ ਨੂੰ ਵੀ ਇਹ ਜਿਹੜਾ ਇਹੋ ਜਿਹੇ ਮੁਕਾਬਲੇ, ਮੈਂ ਸਮਝਦਾ ਸਰਕਾਰਾਂ ਨੂੰ ਵੀ ਇਹੋ ਜਿਹੇ ਮੁਕਾਬਲਿਆਂ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ ਤੇ ਵੱਧ ਤੋਂ ਵੱਧ ਇਹਨਾਂ ਦਾ ਸਾਥ ਜਿਹੜਾ ਦੇਣਾ ਚਾਹੀਦਾ।
ਸੂਰੀ ਬ੍ਰਦਰ ਤਕਰੀਬਨ ਤਕਰੀਬਨ 19 ਸਾਲ ਤੋਂ 20 ਸਾਲ ਤੋਂ ਲਗਾਤਾਰ ਕਰਾ ਰਿਹਾ ਜੀ, ਔਰ ਇਹ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ। ਜੇ ਆਪਾਂ ਕਲੰਕ ਲੱਗਾ ਜਿਹੜਾ ਪੰਜਾਬ ਦੇ ਸਾਡੇ ਨਸ਼ੇ ਦਾ, ਜੇ ਉਹਨੂੰ ਮਿਟਾਉਣਾ ਵਾ ਤੇ ਸਾਨੂੰ ਗਰਾਊਂਡਾਂ ਭਰਨੀਆਂ ਪੈਣਗੀਆਂ, ਪਿੰਡਾਂ ਦੀਆਂ ਗਰਾਊਂਡਾਂ ਭਰਨੀਆਂ ਪੈਣਗੀਆਂ, ਸ਼ਹਿਰਾਂ ਦੀਆਂ ਗਰਾਊਂਡਾਂ ਭਰਨੀਆਂ ਪੈਣਗੀਆਂ। ਇਹ ਤੋਂ ਬਿਨਾਂ ਅਸੀਂ ਕਲੰਕ ਨੂੰ ਦੂਰ ਨਹੀਂ ਕਰ ਸਕਦੇ। ਸੋ ਸੂਰੀ ਬ੍ਰਦਰ ਦਾ ਹਰ ਸਾਲ ਕਰਵਾਇਆ ਜਾ ਰਿਹਾ ਬੈਂਚ ਪ੍ਰੈਸ ਦਾ ਜੋ ਮੁਕਾਬਲਾ ਵਾ, ਇਹ ਇੰਨਾ ਕੁ ਸ਼ਲਾਘਾਯੋਗ ਹੈ ਕਿ ਇਹਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਘੱਟ ਹੈ। ਮੈਂ ਸਮਝਦਾ ਕਿ ਸਾਡੀ ਸਰਕਾਰਾਂ ਨੂੰ ਵੀ ਇਹ ਐਸੇ ਕਲੱਬਾਂ ਵਾਸਤੇ ਕੋਈ ਨਾ ਕੋਈ ਯੋਗਦਾਨ ਜ਼ਰੂਰ ਦੇਣਾ ਚਾਹੀਦਾ। ਸੋ ਇਸ ਸਾਲ ਵੀ ਜਿਹੜਾ ਇਹਨਾਂ ਨੇ ਕਰਾਇਆ ਹੈ, ਭਰਪੂਰ ਇਨਾਮ ਵੀ ਦਿੰਦੇ ਆ। ਇਹ ਸਭ ਤੋਂ ਵੱਡੀ ਗੱਲ ਹੈ ਕਿ ਮੁੰਡੇ ਅੱਗੋਂ ਜਿਹੜੇ ਪਲੇਅਰ ਨੇ, ਅਗਲੇ ਸਾਲ ਉਹ ਹੋਰ ਉਤਸੁਕ ਹੋ ਕੇ ਆਉਂਦੇ ਨੇ। ਸੋ ਮੈਂ ਆਪਣੇ ਵੱਲੋਂ, ਕੈਬਨਿਟ ਮੰਤਰੀ ਸਾਹਿਬ ਹਰਭਜਨ ਸਿੰਘ ਈਟੀਯੂ ਵੱਲੋਂ, ਉਹ ਇੱਥੇ ਨਹੀਂ ਪਰ ਉਹਨਾਂ ਦੀ ਹਾਜ਼ਰੀ ਲਾਉਣੀ ਸੀ, ਉਹਨਾਂ ਵੱਲੋਂ ਵਧਾਈ ਦਿੰਦਾ ਸਾਰੇ ਪਲੇਅਰਾਂ ਨੂੰ ਔਰ ਸ਼ੁਭ ਕਾਮਨਾਵਾਂ ਦਿੰਦਾ ਕਿ ਸਾਰੇ ਹੀ ਮੁੰਡੇ ਜਿਸ ਤਰ੍ਹਾਂ ਇਹਨਾਂ ਨੇ ਸਰੀਰ ਸਾਂਭੇ ਆਪਣੇ, ਹਮੇਸ਼ਾ ਸਰੀਰ ਸਾਂਭ ਕੇ ਰੱਖਣ ਤੇ ਪੰਜਾਬ ਦਾ ਨਾਂ ਉੱਚਾ ਕਰਨ।
ਵਰਿੰਦਰ ਸੂਰੀ ਵੱਲੋਂ ਕਿਹਾ ਜਾ ਰਿਹਾ ਵੀ ਕਿਸੇ ਵੀ ਸਰਕਾਰ ਨੇ ਅਜੇ ਤੱਕ ਇਹਨਾਂ ਦੀ ਬਾਂਹ ਨਹੀਂ ਫੜੀ, ਇਹਦੇ ਬਾਰੇ ਕੀ ਵਿਚਾਰ ਤੁਹਾਡੇ?
ਸੋ ਵੇਖੋ ਜੀ, ਇਹ ਮੈਂ ਥੋੜ੍ਹਾ ਜਿਹਾ ਵਰਿੰਦਰ ਸੂਰੀ ਨਾਲ ਇਸ ਗੱਲ ਤੋਂ ਸਹਿਮਤ ਨਹੀਂ, ਤੇ ਹੈ ਮੇਰਾ ਭਰਾ ਵਾ ਉਹ, ਪਰ ਮੈਂ ਫਿਰ ਵੀ ਇਹ ਕਹੂੰਗਾ ਕਿ ਚਲੋ ਤੁਸੀਂ ਜਾਓ, ਸਰਕਾਰ ਕੋਲ ਜਾਓ, ਕੈਬਨਿਟ ਮੰਤਰੀ ਸਾਹਿਬ ਕੋਲ ਕਿਸੇ ਨੂੰ ਮਿਲੋ, ਸਾਰਾ ਆਪਣਾ ਪ੍ਰੋਸੈਸ, ਆਪਣਾ ਪ੍ਰੋਜੈਕਟ ਸਮਝਾਓ ਉਹਨਾਂ ਨੂੰ। ਕੋਈ ਸਰਕਾਰ, ਸਾਡੀ ਸਰਕਾਰ ਖਾਸ ਕਰਕੇ ਭਗਵੰਤ ਮਾਨ ਦੀ ਸਰਕਾਰ, ਉਹ ਤੇ ਤੁਹਾਨੂੰ ਪਤਾ ਹੀ ਹੈ ਹੁਣ ਯੁੱਧ ਨਸ਼ਿਆਂ ਵਿਰੁੱਧ ਜੋ ਛਿੜਿਆ ਆਇਆ ਉਹਦਾ ਇੱਕ ਹਿੱਸਾ ਨੇ, ਤੋਂ ਇਹਨਾਂ ਦਾ ਪੂਰਾ ਸਾਥ ਦਿੱਤਾ ਜਾਵੇਗਾ। ਕੈਬਨਿਟ ਮੰਤਰੀ ਸਾਹਿਬ ਹਰਭਜਨ ਸਿੰਘ ਜੀ ਈਟੀਯੂ ਵੱਲੋਂ ਪੂਰਾ ਉਹਨਾਂ ਦਾ 100% ਸਾਥ ਦਿੱਤਾ ਜਾਵੇਗਾ।
jandialaguru ਵਿਖੇ ਸਰਸਵਤੀ ਕਲੱਬ ਦੇ ਤਹਿਤ ਵਰਿੰਦਰ ਸੂਰੀ ਵੱਲੋਂ ਤੇ ਉਹਨਾਂ ਦੀ ਟੀਮ ਵੱਲੋਂ ਕੀਤਾ ਗਿਆ ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਪੰਜਾਬ ਦੀ ਧਰਤੀ ਗੁਰੂ ਪੀਰਾਂ ਦੀ ਧਰਤੀ ਹੈ ਅਤੇ ਯੋਧਿਆਂ ਦੀ ਧਰਤੀ ਹੈ। ਇਸ ਵਿੱਚ ਜੋ ਨਸ਼ੇ ਦਾ ਕਲੰਕ ਲੱਗਾ ਹੈ, ਜਿੱਦਾਂ ਡਿੰਪੀ ਭਾਜੀ ਨੇ ਵੀ ਇਹ ਬਿਆਨ ਦਿੱਤਾ ਹੈ ਕਿ ਅਸੀਂ ਇਸ ਕਲੰਕ ਨੂੰ ਮਿਟਾਉਣਾ ਹੈ, ਔਰ ਇੱਦਾਂ ਦੇ ਜਿਹੜੇ ਆ ਫੰਕਸ਼ਨ ਨੇ, ਇੱਦਾਂ ਦੇ bodybuilding ਔਰ ਬੈਂਚ ਪ੍ਰੈਸ ਦੇ ਕੰਪੀਟੀਸ਼ਨ ਜਿਹੜਾ ਉਹ ਜਵਾਨ ਨੌਜਵਾਨ ਲੜਕਿਆਂ ਨੂੰ ਤੰਦਰੁਸਤੀ ਵੱਲ ਲੈ ਕੇ ਜਾਣਗੇ ਔਰ ਨਸ਼ਿਆਂ ਤੋਂ ਦੂਰ ਰੱਖਣਗੇ। ਸੋ ਮੇਰੀ ਇਹੋ ਹੀ ਕਾਮਨਾ ਹੈ ਕਿ ਸਾਡਾ ਪੰਜਾਬ ਹੱਸਦਾ ਹੱਸਦਾ ਖੇਡਦਾ ਤੇ ਤੰਦਰੁਸਤ ਰਹੇ।
ਜੀ।
ਵਰਿੰਦਰ ਸੂਰੀ ਜੀ, ਅੱਜ ਕਿਹੜਾ ਟੂਰਨਾਮੈਂਟ ਤੁਸੀਂ ਕਰਵਾ ਰਹੇ ਜੀ, ਉਹਦੇ ਬਾਰੇ ਜਾਣਕਾਰੀ ਦਿਓ।
ਦੇਖੋ ਜੀ, ਇਹ ਆਪਾਂ 19 ਸਾਲ ਤੋਂ ਕੰਟੀਨਿਊ ਆਪਾਂ bodybuilding ਤੇ ਬੈਂਚ ਪ੍ਰੈਸ ਦਾ ਚੈਂਪੀਅਨਸ਼ਿਪ ਕਰਵਾ ਰਹੇ ਹਾਂ ਜੀ, ਹਰ ਸਾਲ ਕਰਵਾਈ ਦੀ ਹੈ ਜੀ।
ਤੇ ਖਿਡਾਰੀ ਕਿੱਥੋਂ ਕਿੱਥੋਂ ਆਏ ਜੀ?
ਇਹ ਓਵਰਆਲ ਪੂਰੇ ਪੰਜਾਬ ਭਰ ਚੋਂ ਇਹ ਖਿਡਾਰੀਆਂ ਨੇ, ਲੜਕੇ ਵੀ ਆ, ਲੜਕੀਆਂ ਨੇ ਵੀ ਪਾਰਟਿਸਪੇਟ ਕੀਤਾ ਜੀ।
ਤੇ ਕੀ ਇਨਾਮ ਰੱਖਿਆ ਜੀ ਇਹਨਾਂ ਦਾ?
ਇਹ ਹਰ ਕੈਟਾਗਰੀ ਦੇ ਵਿੱਚ, ਹਰ weight category 'ਚ 5000, 3000, 2000 ਤੇ ਵਧੀਆ ਕੈਸ਼ ਪ੍ਰਾਈਜ਼ ਆ, ਨਾ ਟਰੋਫੀਆਂ ਨਾ ਸਰਟੀਫਿਕੇਟ ਦੇਵਾਂਗੇ।
ਇੱਥੇ ਕਾਫੀ ਖਰਚਾ ਆ ਜਾਂਦਾ, ਫਿਰ ਕਿੱਥੋਂ ਖਰਚਾ ਕਿੱਥੋਂ ਕਰਦੇ ਜੀ?
ਦੇਖੋ ਜੀ, ਇਹ ਤੇ ਮੇਰੇ ਵੱਡੇ ਛੋਟੇ ਭਰਾ ਸ਼ਹਿਰ ਵਾਸੀ ਦੇ ਸਹਿਯੋਗ ਦੇ ਨਾਲ, ਕੋਈ NRI ਭਰਾ ਮੇਰੇ ਬਹੁਤ ਹੀ ਸਤਿਕਾਰਯੋਗ ਆ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਆਪਾਂ ਇਹ ਚੈਂਪੀਅਨਸ਼ਿਪ ਕਰਵਾਈ ਜਾਂਦੀ ਹੈ ਜੀ।
ਤੇ ਕਿੰਨੇ ਚਿਰ ਤੋਂ ਚੈਂਪੀਅਨਸ਼ਿਪ ਕਰਵਾ ਰਹੇ?
ਇਹ ਮੈਨੂੰ ਕੰਟੀਨਿਊ 19 ਸਾਲ ਹੋ ਗਏ ਜੀ।
ਸਰਕਾਰ ਵੱਲੋਂ ਕੋਈ ਉਪਰਾਲਾ ਕੀਤਾ ਗਿਆ ਇਸ?
ਕੋਈ ਨਹੀਂ ਜੀ, ਕੋਈ ਸਰਕਾਰ ਵੱਲੋਂ, ਮੈਂ ਤੇ ਮੀਡੀਆ ਰਾਹੀਂ ਅੱਗੇ ਵੀ ਤੁਹਾਡੇ ਏਰੀਏ ਮੈਂ ਬਹੁਤ ਵਾਰੀ ਕਹਿ ਚੁੱਕਾ ਕਿ ਸਰਕਾਰਾਂ ਨੇ ਅੱਜ ਤੱਕ ਕਦੀ ਸਾਡੀ ਬਾਂਹ ਨਹੀਂ ਫੜੀ ਤੇ ਕੋਈ ਖਿਡਾਰੀਆਂ ਨੇ ਖਿਡਾਰੀ ਦੀ ਬਾਂਹ ਨਹੀਂ ਫੜੀ ਸਰ।
ਆਪਣੇ ਸ਼ਹਿਰ ਦੇ ਕੈਬਨਿਟ ਮੰਤਰੀ ਸਾਹਿਬ ਆ, ਉਹ ਵੀ ਪਿੱਛੇ ਆਏ ਸੀ ਇੱਕ ਵਾਰੀ।
ਦੇਖੋ ਜੀ, ਮੰਤਰੀ ਸਾਹਿਬ ਕਹਿੰਦੇ ਆ ਕਿ ਇਸ ਵਾਰ ਆਪਾਂ ਤੁਹਾਡੀ ਜ਼ਰੂਰ ਮਦਦ ਕਰਾਂਗੇ ਤੇ ਸਾਨੂੰ ਆਸ ਆ ਪੂਰੀ ਆਪਣੇ ਕੈਬਨਿਟ ਮੰਤਰੀ ਸਾਹਿਬ ਤੇ ਸਰਦਾਰ ਹਰਭਜਨ ਸਿੰਘ ਈਟੀਓ ਤੇ ਕਿ ਉਹ ਸਾਡੀ ਮਦਦ ਕਰਨਗੇ।
ਤੁਸੀਂ ਨੌਜਵਾਨਾਂ ਨੂੰ ਫ੍ਰੀ ਮਤਲਬ ਕਿ ਆਪਣੇ ਵੱਲੋਂ ਵੀ ਕਰਾ ਰਹੇ ਜੇ, ਸੇਵਾ ਵੀ ਕਰਦੇ ਜੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੇਰਾ ਇੱਕ ਸ਼ੌਂਕ ਆ ਜੀ, ਮੈਂ ਤੇ ਅੱਗੇ ਵੀ ਮੀਡੀਆ ਦੇ ਰਾਹੀਂ ਕਹਿ ਚੁੱਕਾ, ਜਿਹੜਾ ਬੱਚਾ ਫੀਸ ਨਹੀਂ ਦੇ ਸਕਦਾ ਤੇ ਉਹਦੀ ਫੀਸ ਮੈਂ ਬਿਲਕੁਲ ਮਾਫ ਆ, ਕੋਚਿੰਗ ਮਾਫ ਆ, ਕੋਈ ਨਹੀਂ, ਲੋੜਵੰਦ ਆ ਵਿਚਾਰਾ, ਗਰੀਬ ਆ, ਨਹੀਂ ਕਰ ਸਕਦਾ ਅਫੋਰਡ, ਉਹਨੂੰ ਬਿਲਕੁਲ ਆਪਾਂ ਫੀਸਾਂ ਨਹੀਂ ਲੈ ਸਕਦੇ।
ਜਿਹੜੇ ਤੁਹਾਡੇ ਕੋਲ ਹੁਣ ਤੱਕ ਬੱਚੇ ਆ, ਕੋਈ ਇੰਟਰਨੈਸ਼ਨਲ, ਨੈਸ਼ਨਲ ਖੇਡ
ਹਾਂਜੀ, ਮੇਰੇ ਦੋ ਪਲੇਅਰ ਏਸ਼ੀਆ ਚੈਂਪੀਅਨ ਆ, ਚਾਰ ਨੈਸ਼ਨਲ ਪਲੇਅਰ ਆ, ਹੋਰ ਵੀ ਬ੍ਰੌਨ ਆ, ਸਿਲਵਰ ਮੈਡਲ ਆ। ਹਾਂਜੀ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ?
ਨੌਜਵਾਨਾਂ ਨੂੰ ਇਹੋ ਹੀ ਮੈਂ ਮੈਸੇਜ ਦੇਣਾ ਚਾਹੁੰਦਾ ਵੀ ਖੇਡ ਨਾਲ ਪਿਆਰ ਕਰੋ, ਚੰਗਾ ਖਾਓ ਤੇ ਆਹ ਜਿਹੜੇ ਨਸ਼ਿਆਂ ਦੀਆਂ ਦਲਦਲਾਂ 'ਚ ਫਸੇ ਆ, ਉਹ ਬਹੁਤ ਤਕੜਾ ਕੋਹੜ ਆ, ਇਹਨੂੰ ਛੱਡੋ ਤੇ ਆਪਣੀ ਛੱਡ ਕੇ ਸਿਹਤ ਬਣਾਓ ਤੇ ਚੰਗਾ ਖਾਓ। ਮੈਂ
ਅੱਜ ਖੇਡਾਂ ਇਹ ਜਿਹੜੇ ਤੁਸੀਂ ਸਮਾਪਤ ਕਰਾ ਰਹੇ ਜੀ, ਇਹਦੇ ਵਿੱਚ ਲੜਕੀਆਂ ਵੀ ਆਈਆਂ?
ਹਾਂਜੀ, ਬਿਲਕੁਲ ਜੀ, ਲੜਕੀਆਂ ਵੀ ਆਈਆਂ, ਲੜਕੀਆਂ ਨੇ ਪਾਰਟਿਸਪੇਟ ਕੀਤਾ ਜੀ।
ਕਿਹੜੇ ਕਿਹੜੇ ਕਰਾ ਰਹੇ ਜੀ ਤੁਸੀਂ?
ਇਹ ਬੈਂਚ ਪ੍ਰੈਸ ਦਾ bodybuilding ਚੈਂਪੀਅਨਸ਼ਿਪ ਹੈ ਜੀ।
ਠੀਕ।